ਅਗਲੇ ਜੀ।
ਕਿੱਥੋਂ ਲਿਆਂਦਾ ਸੀ?
ਮਾਮੇ ਨੇ ਫੜਾ ਗਿਆ ਜੀ।
ਮਾਮਾ ਕਿਹੜਾ?
ਮਾਮਾ ਮੇਰਾ ਜੀ।
ਕੀ ਨਾਮ ਹੁੰਦਾ?
ਰਾਜੂ ਸਿੰਘ।
ਕਿੱਥੇ ਰਹਿੰਦਾ ਹੈ?
ਜ਼ਿਲ੍ਹਾ ਫਾਜ਼ਿਲਕਾ।
ਅੱਛਾ, ਤੂੰ ਲੈ ਕੇ ਕਿੱਧਰ ਨੂੰ ਚੱਲਿਆ ਸੀ?
ਮੈਂ ਤਾਂ ਜਿਮ ਲਾਉਂਦਾ ਪਿਆ ਸੀ।
ਪੁਲਿਸ ਨੇ ਜਿੰਮ ਚੋਂ ਫੜਿਆ?
ਹਾਂਜੀ ਹਾਂਜੀ, ਜਿਮ ਤੋਂ ਬਾਹਰ ਉੱਥੇ ਲੋ। ਹਾਂਜੀ, ਜਿਮ ਫੜਾ ਗਏ ਸੀ ਮਾਮੇ ਨੂੰ ਮੁੰਡਾ ਕੋਈ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ ਹੈ?
ਹਾਂਜੀ, ਜਲਾਲਾਬਾਦ ਜੀ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ? ਜਲਾਲਾਬਾਦ ਤੋਂ? ਕਿੱਥੋਂ?
ਕਿਹੜੀ ਜਗ੍ਹਾ?
ਸਟੇਡੀਅਮ ਕੋਲ ਜੀ।
ਅੱਛਾ, ਸਟੇਡੀਅਮ ਕੋਲ ਜਿੰਮ ਉੱਥੇ ਹੈਗੀ ਕੋਈ?
ਮਲਹੋਤਰਾ ਜਿਮ ਜੀ।
ਜਿਹੜਾ ਤੁਹਾਡੇ ਕੋਲ ਸਮਾਨ ਫੜੀਚਿਆ ਉਹ ਕੀ ਸੀ?
ਇੱਕ ਮਿੰਟ।
ਹੈਰੋਇਨ।
ਅੱਛਾ, ਤੇ ਦੇਣੀ ਕਿਹਨੂੰ ਸੀ ਅੱਗੇ?
ਉਹ ਪਤਾ ਨਹੀਂ ਮਾਮੇ ਤੋਂ ਮੁੜ ਕੇ ਆਇਆ ਸੀ, ਇਹਨਾਂ ਦਾ ਇਹਨਾਂ ਦੀ ਗੱਲ ਗੁੱਲ ਹੋਈ ਸੀ।
ਅੱਛਾ, ਤੈਨੂੰ ਕਿੰਨੇ ਪੈਸੇ ਮਿਲਣੇ ਸੀ?
ਆਪਾਂ ਨਹੀਂ ਪਤਾ ਜੀ, ਆਪਾਂ ਨਹੀਂ ਪਤਾ ਨਹੀਂ ਇਹਨਾਂ ਜੀ।
ਨਹੀਂ, ਜੇ ਤੈਨੂੰ ਮਾਮਾ ਸਮਾਨ ਫੜਾ ਗਿਆ, ਤੈਨੂੰ ਪਤਾ ਨਹੀਂ ਸੀ ਇਹ ਕੀ ਹੈ?
ਨਹੀਂ, ਉਹਨੂੰ ਬ- ਬ- ਕਾਲੇ ਲਿਫਾਫੇ ਫੜਾ ਗਏ ਸੀ।
ਕੀ ਕਹਿੰਦਾ ਕੀ ਸੀ?
ਕਹਿੰਦਾ ਸਮਾਨ ਹੈਗਾ ਗਾ ਫੜਾ ਦੀ।
ਅੱਛਾ।
ਕਹਿੰਦਾ ਮੈਂ ਆਈ ਇੰਨਾ ਜਲਾਲਾਬਾਦ, ਕਹਿੰਦਾ ਆਈ ਇੰਨਾ।
ਜਦੋਂ ਤੁਹਾਨੂੰ
ਅੱਛਾ, ਠੀਕ ਹੈ।
ਹਾਂ,
ਜਦ ਤੁਹਾਨੂੰ ਪੁਲਿਸ ਨੇ ਫੜਿਆ ਉਦੋਂ ਕੌਣ ਕੌਣ ਸੀ ਤੁਸੀਂ?
ਅਸੀਂ ਦੋਨੇ ਹੈਗੇ ਸੀ।
ਅੱਛਾ, ਇਹਨੂੰ ਕਿੱਥੋਂ ਫੜਿਆ?
ਇਹ ਗੱਡੀ ਦੇ ਵਿੱਚ ਹੈਗਾ ਸੀ ਉਹਦੇ।
ਇਹ ਵੀ ਜਿੰਮ ਲਾਉਂਦਾ ਹੈ?
ਨਹੀਂ, ਇਹ ਗ- ਪਹਿਲੇ ਹੀ ਫੜਾ ਗਿਆ ਸੀ।
ਹਾਂ, ਇਹ ਕਿੱਥੇ ਫੜਿਆ ਗਿਆ ਸੀ?
ਇਹ ਗੱਡੀ ਦੇ ਵਿੱਚ ਹੈਗਾ ਸੀ, ਇਹ ਪਤਾ ਨਹੀਂ ਇਹਨਾਂ ਦੀ ਪਹਿਲਾਂ ਮਾਮੇ ਮੁਮੇ ਦੇ ਇਹਨਾਂ ਦੀ ਗੱਲਬਾਤ ਹੁੰਦੀ ਰਹੀ ਹੈ ਜੀ।
ਅੱਛਾ, ਤੁਸੀਂ ਤੂੰ ਜਲਾਲਾਬਾਦ ਤੋਂ ਫੜੀ ਚ?
ਹਾਂਜੀ। ਹਾਂਜੀ ਹਾਂਜੀ।
ਕੰਮ ਤਾਂ ਨਹੀਂ ਕਰਦਾ ਸੀ ਮੈਂ ਤਾਂ, ਬਸ ਉਹਦੇ ਬੁਲਾਵੇ 'ਚ ਆ ਗਿਆ ਬਸ ਪਹਿਲੀ ਵਾਰ।
ਕਿਵੇਂ ਬੁਲਾਵੇਂ ਚ ਕਿਵੇਂ ਆ ਗਿਆ?
ਵੀ ਉਹਨੇ ਕਿਹਾ ਸੀਗਾ ਵੀ ਤੂੰ ਪਾਲੀ ਪਾਲੀ ਵਾਲੇ ਤੋਂ।
ਤੈਨੂੰ ਪੁਲਿਸ ਨੇ ਫੜਿਆ ਕਿੱਥੋਂ ਹੈ? ਪਾਲੀ ਵਾਲੇ ਤੋਂ? ਅੱਛਾ,
ਤੁਸੀਂ ਦੋਨੋਂ ਕੀ ਲੱਗਦੇ ਜੇ?
ਮਸ਼ੇਰ ਮਾਸੀ ਮਾਸੀ ਦੇ ਮੁੰਡਾ ਜੀ,
ਹੈ?
ਹੈਂ, ਇਹ ਤੇਰੀ ਮਾਸੀ ਦਾ ਮੁੰਡਾ ਹੈ?
ਮਾਸੀ ਦੇ ਮੁੰਡਾ।
ਪਾਲੀ ਵਾਲੇ ਤੋਂ ਤੂੰ ਪਾਲੀ ਵਾਲੇ ਕੀ ਕਰਦਾ ਵੇ ਜਦੋਂ ਤੈਨੂੰ ਪੁਲਿਸ ਨੇ ਫੜਿਆ?
ਮੈਨੂੰ ਸਰ ਅਹ, ਬੱਬੂ ਨਾਮ ਦਾ ਮੁੰਡਾ, ਉਹਨੇ ਮੈਨੂੰ ਬੁਲਾਇਆ ਸੀਗਾ ਉੱਥੇ।
ਕੀ ਕੀ ਨਾਮ ਦਾ?
ਬੱਬੂ।
ਅੱਛਾ,
ਤੇ ਉਹਨੇ ਕਿਹਾ ਸੀਗਾ ਵੀ ਪੈਸੇ ਆ ਕੇ ਤੂੰ ਕਰ।
ਕਿਸ ਚੀਜ਼ ਦੇ ਪੈਸੇ?
ਉਹ ਹੀਰੋਇਨ ਮਤਲਬ ਜਿਹੜੀ ਲੈਣ ਦੇ।
ਅੱਛਾ, ਤੂੰ
ਬੱਬੂ ਦਾ ਸਹੀ ਨਾਂ ਕੀ ਹੈ?
ਜਤਿੰਦਰ।
ਹੈ?
ਤੂੰ ਪਹਿਲਾਂ ਕੰਮ ਕਰਦਾ ਹੈ?
ਜਤਿੰਦਰ। ਨਹੀਂ ਕੰਮ।
ਫਿਰ ਪੈਸੇ ਲੈਣ ਦੇਣ ਕਰ।
ਸਰ ਮੈਨੂੰ ਤਾਂ ਮਾਮੇ ਨੇ ਇੱਧਰੋਂ ਫੋਨ ਕਰਿਆ ਸੀਗਾ ਜੀ ਵੀ ਤੂੰ ਜਾ ਪੈਸੇ ਵੀ ਪੈਸੇ ਗਿਣ ਕੇ, ਵੀ ਕੱਲਾ ਤੂੰ ਪੈਸੇ ਗਿਣਨੇ ਵੀ ਕੁਛ।
ਅੱਛਾ,
ਕਿਉਂਕਿ ਅਸੀਂ ਹਰ ਰੋਜ਼ ਰੌਲਾ ਪਾਉਂਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ, ਜਿਹਦਾ ਬੱਚਾ ਚਿੱਟੇ ਦੀ ਦਲਦਲ ਵਿੱਚ ਫਸਿਆ ਉਹ ਸਾਡੇ ਨਾਲ ਰਾਬਤਾ ਕਰੇ, ਸਾਨੂੰ ਦੱਸੇ ਵੀ ਸਾਡਾ ਬੱਚਾ ਪੀਂਦਾ, ਅਸੀਂ ਉਹਨੂੰ ਦਾਖਲ ਕਰਾਈਏ, ਉਹਨੂੰ ਓਟ ਸੈਂਟਰ ਲਿਜਾਈਏ। ਦੂਸਰੀ ਗੱਲ ਦੇਖੋ, ਵੇਚਣ ਵਾਲਾ ਵੀ ਸਾਡੇ ਸਮਾਜ ਦਾ ਹਿੱਸਾ, ਕਿਸੇ ਨਾ ਕਿਸੇ ਦੇ ਆਂਢ ਗੁਆਂਢ ਦੇ ਵਿੱਚ ਰਹਿ ਰਿਹਾ, ਸੋ ਪਤਾ ਹੁੰਦਾ ਐਕਟੀਵਿਟੀ। ਇੱਕ ਬੰਦਾ, ਉਹਦੇ ਕੋਲੇ ਕੋਈ ਜ਼ਮੀਨ ਜਾਇਦਾਦ ਨਹੀਂ, ਕੋਈ ਨੌਕਰੀ ਨਹੀਂ, ਕੋਈ ਹੋਰ ਧੰਦਾ ਨਹੀਂ, ਪਰ ਉਹ ਕਾਰ ਲੈ ਕੇ ਚੰਗੀ ਘੁੰਮ ਰਿਹਾ, ਚੰਗੀ ਕੋਠੀ ਪਾ ਲਈ, ਕਿੱਥੋਂ ਆਈ? ਸੋ ਤੁਹਾਡੇ ਗੁਆਂਢ 'ਚ ਜਿਹੜਾ ਬੰਦਾ ਇਸ ਤਰ੍ਹਾਂ ਦਾ ਕੋਈ ਕਾਰ ਵਿਹਾਰ ਕਰ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ ਤਾਂ ਜੋ ਅਸੀਂ ਉਹਦੀ ਪੜਤਾਲ ਕਰਕੇ, ਕਿਉਂਕਿ ਕਾਨੂੰਨ ਨਵੇਂ ਆ ਗਏ, ਉਹਦੇ ਮੁਤਾਬਕ ਅਸੀਂ ਜਿਹੜਾ ਕੋਈ ਬੰਦਾ ਇਸ ਤਰ੍ਹਾਂ ਦਾ ਕਰ ਰਿਹਾ ਉਹਦੀ ਅਸੀਂ ਪ੍ਰਾਪਰਟੀ ਜ਼ਬਤ ਕਰਾ ਸਕਦੇ ਹਾਂ। ਸੋ ਮੈਂ ਬੇਨਤੀ ਕਰਦਾ, ਇਲਜ਼ਾਮ ਲਗਾਓ ਜੀ ਸਦਕੇ ਲਗਾਓ, ਪਰ ਕਿਸੇ ਆਧਾਰ ਤੇ। ਪਰ ਨਾਲ ਹੀ ਮੈਂ ਬੇਨਤੀ ਕਰਦਾ, ਜੇ ਇਲਜ਼ਾਮ ਲੱਗਣਗੇ ਤੇ ਅਸੀਂ ਐਕਟਿਵ ਹੀ ਰਵਾਂਗੇ, ਕੰਮ ਵੀ ਕਰਾਂਗੇ। ਆ ਤੁਹਾਡੇ ਸਾਹਮਣੇ ਬੋਲ ਰਿਹਾ ਜੀ, ਕੰਮ ਤਿੰਨ ਪਰਚੇ ਦਿੱਤੇ ਆ, ਅਠਾਈ ਬੱਚਿਆਂ ਨੂੰ ਅਸੀਂ ਦਵਾਈ ਦਵਾਈ ਹੈ। ਮਾਨਯੋਗ ਡੀਸੀ ਸਾਹਿਬ ਫਾਜ਼ਿਲਕਾ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਇੱਕ ਪ੍ਰੋਜੈਕਟ ਚਲਾਇਆ ਜਿਹਨੂੰ ਉਹਨਾਂ ਨਾਮ ਦਿੱਤਾ ਆਸ। ਆਸ ਤੋਂ ਭਾਵ ਜਿਹੜੇ ਬੱਚੇ ਸਾਡੇ ਚਿੱਟੇ ਦੀ ਦਲਦਲ ਦੇ ਵਿੱਚ ਫਸ ਗਏ ਨੇ, ਉਹਨਾਂ ਨੂੰ ਬਾਹਰ ਲਿਆ ਕੇ ਨਵੇਂ ਸਮਾਜ ਦੇ ਵਿੱਚ ਉਹਨਾਂ ਨੂੰ ਸਿਰਜਣ ਨਵਾਂ ਇੱਕ ਰਾਹ ਦਿਖਾ ਕੇ ਉਹਨਾਂ ਨੂੰ ਸਮਾਜ ਦਾ ਹਿੱਸਾ ਬਣਾਉਣ ਲਈ ਇੱਕ ਆਸ ਜਗਾਈ ਹੈ।